ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਸਵੇਰ ਦਾ ਕੀ ਦੁਪਹਿਰ ਦਾ ਹੀ ਹੋ ਰਿਹਾ ਬਸ। ਤੇ ਆਪਾਂ ਨਿਪਟਾਈਏ ਜੀ ਕੰਮ ਕਾਰ, ਆਪਣੇ ਸਾਰੇ ਕੰਮ ਕਾਰ ਦਾ ਬਾਕੀ ਤਾਂ ਨਿਬੜ ਚੁੱਕੇ। ਤੇ ਆਪਾਂ ਚੱਲੀਏ ਜੀ ਧੋਣ ਕਣਕ। ਅੱਜ ਆਪਾਂ ਨੇ ਕਣਕ ਧੋਣੀ ਹੈ ਕਿਉਂਕਿ ਕਾਫੀ ਦਿਨ ਹੋ ਗਏ ਕਣਕ ਨੂੰ ਮੈਨੂੰ ਕਹਿੰਦੀ ਨਹੀਂ ਹੋਣਾ ਵੀ ਕਣਕ ਧੋਈਏ, ਕਣਕ ਧੋਈਏ। ਚਲੋ ਜੀ, ਆਪਾਂ ਨੇ ਵਲੌਗ ਕਰਤਾ ਸਟਾਰਟ ਤੇ ਤੁਸੀਂ ਬਣੇ ਰਹੋ ਵਲੌਗ 'ਚ ਐਂਡ ਤੱਕ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਚੱਲੀਏ ਕਣਕ ਧੋਣ।
ਅੱਧਾ ਸਾਲਾ ਹਾਂ।
ਬੰਦ।
ਆ ਝਰਨਾ ਕਿਆ ਕਰਨਾ?
ਝਰਨੇ 'ਚ ਕਣਕ ਪਾ ਦੂੰਗੀ।
ਆ ਪਾਣੀ ਕਦੇ ਚਲਾਇਆ ਹੁਣ?
ਉਹ ਟੈਂਕੀ ਉਛਲ ਗਈ ਜੀ, ਫਿਰ ਉੱਧਰ ਗਿੱਲਾ ਹੋਊਗਾ।
ਅੱਛਾ, ਉੱਥੇ ਤੇਰਾ ਪਾਣੀ ਨਿਕਲਦਾ ਨਹੀਂ? ਨਿਕਲਦਾ ਤਾਂ ਹੈ ਪੁੱਤ। ਮੋਟਰ ਬੰਦ ਕਰਿਆ
ਬਸ ਮੈਂ ਹੁਣ ਕਰ ਦੇਣਾ ਫਟਾਫਟ, ਹੁਣ ਕਰ ਦੇਣਾ ਬਸ ਫਟਾਫਟ ਕਾਲਾ ਕਾਲਾ।
ਹੈ? ਟਾਪਾ ਬੜਾ ਨਹੀਂ ਹੈ।
ਬੜਾ ਪਤਾ ਨਹੀਂ ਹੈ ਤਾਂ ਇੱਕ ਸਿਲਵਰ ਦਾ, ਪਤਾ ਨਹੀਂ ਕਿੱਥੇ ਗਿਆ ਉਹ।
ਸਿਲਵਰ ਕਾ ਮੈਂ ਦੇਖਿਆ ਥਾਰਾ ਕਿੱਥੇ ਪਿਆ, ਖਨੀ ਉਰਾ ਬਾਹਰ ਪਿਆ।
ਉਹ ਸਫਾਈਆਂ ਸਫੂਈਆਂ ਕਰੀਆਂ ਜਦ ਰੱਖਦੇ ਇੱਧਰ ਉੱਧਰ।
ਪਾਣੀ ਘੱਟ ਕਰ ਪੁੱਤ, ਕਣਕ ਬਾਹਰ ਜਾਊਗੀ ਉਹ ਤੇਰੀ ਉੱਪਰ ਵਾਲੀ। ਉਹ ਪਾਣੀ ਘੱਟ ਕਰ ਲੈ ਥੋੜਾ ਜਿਹਾ, ਇਨਮਾ ਚਾਰ ਚਾਰ ਉਂਗਲ ਪਾਣੀ ਘੱਟ ਕਰ ਲੈ।
ਇੱਧਰ ਮੰਮੀ ਲੱਗ ਜਾਣੀ।
ਐ ਚੱਲੀ ਤੂੰ ਜੱਦੀ ਦੱਸ ਦਿੰਦੀ ਤੂੰ ਮੈਨੂੰ
ਫਿਰ ਜਦ ਮੈਂ ਦੇਖਿਆ ਧਿਆਨ ਨਹੀਂ ਦਿਆ ਬਸ ਮੈਂ।
ਵੀ ਕਣਕ ਧੋਣੀ ਆ, ਤੂੰ ਸਾਜਰੀ ਦੱਸ ਦਿੰਦੀ ਜਦੀ।
ਮੈਂ ਕਹੀ ਗਈ ਲਾਲੀ ਨੂੰ ਵੀ ਅੱਜ ਆਪਾਂ ਦੋਵੇਂ ਜਣੇ ਕਣਕ ਧੋਣੀ।
ਪਰ ਜਦ ਨਾ ਮੈਂ ਕਹਾ ਜਦ ਮੈਂ ਸਣਾਉਣੀ ਤੀ ਹਲੀ,
ਹਾਂਜੀ,
ਫਿਰ ਉਹਦਾ ਗੋਹਾ ਗਾਹਾ ਗਿਰੀ ਜਾਣਾ ਦਾ ਇਹ ਪਰ ਬਾ ਇੱਕੋ ਪੀਣਾ ਧੋਣਾ ਹੋਣਾ ਕਿ ਹੋਰ ਧੋਣੀ?
ਧੋਏ ਦਊਂਗੀ ਹੁਣ ਤਾਂ ਜਦ ਤੱਕ ਟੂਟੀ ਚੱਲੂਗੀ।
ਨਹੀਂ, ਦੋ ਪੀਣੇ ਧੋ ਲੈ ਬਸ।
ਦੋ ਧੋ ਲੈਣੇ ਜੀ। ਹਾਂਜੀ
ਹਾਂ, ਦੋ ਗਿਆ ਤੇਰਾ ਇੱਕ ਸਰ ਜਾਣਾ ਗਾਹਾਂ। ਹੁਣ ਜਾ ਨਾ ਕੱਤਕ ਮਾ ਤੇਰਾ ਕਣਕ ਕੁਣਕ ਉਸ ਟਾਈਮ ਤੇਰਾ ਨਾ ਤਕਰੀਬਨ ਪਛਵਾ ਤੇਜ਼ ਹੁੰਦੀ ਹੈਗੀ, ਮੀਂਹ ਕਿਣੀ ਦਾ ਡਰ ਨਹੀਂ ਹੁੰਦਾ।
ਹਾਂਜੀ ਹਾਂ,
ਫੇਰ ਆਪਣੇ ਤਿੰਨ ਪੀਣੇ ਚਾਰ ਪੀਣੇ ਧੋ ਕੇ ਰੱਖ ਲੈ, ਫੇਰ ਤੇਰੇ ਆਰਾਮ ਨਾਲ ਧੁੰਦਾ ਧਾਂਦਾ ਵੀ ਨਿਕਲ ਜੂਗੀਆਂ।
ਇਹ ਤਾਂ ਹੈ। ਟੂਟੀ ਚੱਲ ਬਹੁਤ ਰਹੀ ਹੈ।
ਔਰ ਇਹਨੂੰ ਫੋਨ ਮਾਰ ਦੋ, ਕਹਦੇ ਬੰਦ ਕਰ ਦੇ ਊਂ।
ਅਬ ਉਧਰ ਕੰਮ ਹੋਣਾ ਕਿੱਧਰ, ਐ ਨਹੀਂ ਛੱਡਦਾ ਉਹ।
ਮੋਟਰ ਚਲਾਈ ਵੀ ਹੈ?
ਟੂਟੀ ਹੈ ਜੀ, ਟੂਟੀ
ਨਹੀਂ, ਮੋਟਰ ਚਲਾਈ ਵੀ ਹੋਣੀ ਫਿਰ ਉਹ।
ਉਧਰ। ਹਾਂਜੀ, ਟੈਂਕੀ ਮਾ ਤੇ ਆ ਰਿਹਾ ਹੋਣਾ।
ਲੋ ਜੀ, ਕਣਕ ਧੋ ਲਈ ਆਪਾਂ। ਤੇ ਸਾਡੇ ਨਾ ਕਣਕ 'ਚ ਦਵਾਈ ਪਾਈ ਹੋਈ, ਮੈਨੂੰ ਨਾ ਵਹਿਮ ਜਿਹਾ ਹੋ ਗਿਆ ਵੀ ਮੈਂ ਕਣਕ ਧੋ ਕੇ ਪੀਣਾ ਕਰਨਾ ਹੈ ਬਸ ਜੇ ਕਰਨਾ ਹੈ। ਮੈਂ ਸਗੋਂ ਪਹਿਲਾਂ ਵੀ ਅਸੀਂ ਕੱਢ ਰਹੇ ਸੀਗੇ ਹਨਾ, ਤੇ ਵਿੱਚ ਦੀ ਮੀਂਹ ਆ ਗਿਆ, ਫਿਰ ਅਸੀਂ ਛੱਡਤੀ ਧੋਣ ਤੋਂ। ਮੈਂ ਕਿਹਾ ਚੱਲ ਹੁਣ ਧੋ ਦੇ, ਨਾਲੇ ਇੱਥੇ ਨਾ ਛਾਂ ਹੈ ਜ਼ਿਆਦਾ, ਉਧਰ ਧੁੱਪ ਹੈ। ਤੇ ਬਾਕੀ ਸਾਰੇ ਆਪਣੇ ਕੰਮ ਕਾਰ ਨਿਬੜ ਗਏ ਸੀਗੇ। ਮੈਂ ਕਿਹਾ ਚੱਲ ਕਣਕ ਧੋ ਦਿੰਦੇ ਹਾਂ। ਆ ਉਰੀ ਲਿਆਓ ਮਾਸੜ ਜੀ, ਫਿਰ ਚੱਕ ਲੈ ਜਾਓਗੇ।
ਦਿਮਾਗ ਵਾਲੀ ਹੈ।
ਬਸ ਦਿਮਾਗ ਵਾਲੀ ਤਾਂ ਹੈ ਕੋਈ, ਉਹੀ ਗੱਲ ਹੈ, ਕੋਈ ਕਦਰ ਨਹੀਂ ਮੰਨਦਾ ਹੈ ਦਿਮਾਗ ਵਾਲੇ ਬੰਦੇ ਕੀ।
ਇਹਨੂੰ ਪਰ ਕੱਪੜਾ ਲਾ।
ਉਹ ਚਾਦਰ ਹੈਗੀ, ਚਾਦਰ ਵਿਛਾ ਦਿੰਦੀ ਹਾਂ।
ਰੱਖੀ ਵੀ ਹੈ ਕਣਕ ਉਰੇ ਸਟੋਰ ਮਾ।
ਹਾਂਜੀ, ਉਰੀ ਹੈ ਢੋਲ। ਫਿਰ ਪਹਿਲਾਂ ਕੱਢ ਰਹੇ ਤੇ ਕੱਢ ਲਈ ਸੀ ਅੱਧੀ ਕੁ।
ਇਹ ਮਿੱਟੀ ਹੈ ਥਰੀ ਕਣਕ ਮਾ।
ਕੁਛ ਨਹੀਂ ਹੈਗਾ ਜੀ, ਮਿੱਟੀ ਨਹੀਂ ਹੈਗੀ। ਉਹ ਨਹੀਂ ਹੁੰਦੀ ਜਿਹੜੀ ਆਹ ਰਾੜੀ ਜੀ ਹੁੰਦੀ ਹੈ।
ਚੱਲ ਆ ਵੀ ਇੱਕ ਵਾਰੀ ਰਾੜੀ ਆਹੋ, ਚੱਲ ਐ ਵੀ ਇੱਕ ਵਾਰੀ ਦਵਾਈਆਂ ਦੁਈਆਂ ਜੇ ਧੋਈ ਵੀ ਆ ਨਾ, ਦਵਾਈਆਂ ਦਵਾਈਆਂ ਨੇ ਫਿਰ
ਹਾਂਜੀ, ਉਹ ਫਿਰ ਅਸੀਂ ਹੁਣ ਫੇਰ ਦਵਾਈ ਰੱਖਦੀ ਨਾ ਕਣਕ ਦੇ ਵਿੱਚ।
ਲੱਗ ਗਿਆ ਤਾਂ
ਹਾਂਜੀ, ਫਿਰ ਮੈਨੂੰ ਵਹਿਮ ਜਿਹਾ ਹੋ ਗਿਆ ਹੁਣ। ਐਂ ਤਾਂ ਕਣਕ ਤਾਂ ਸਾਫ਼ ਹੈ।
ਦੋ ਪੀਣੇ ਧੋ ਲਿਆ ਇਹ ਜੇ ਧੋ ਗਿਆ, ਸੁਕਾ ਕੇ ਰੱਖ ਲੈ।
ਹਾਂਜੀ, ਹੋਰ ਤਾਂ ਕੁਛ ਨਹੀਂ ਹੈ, ਕਣਕ ਚ ਰਾੜੀ ਜੀ ਜਿਹੜੀ ਨਾ ਉਹ ਨਿਕਲ ਜੂਗੀ।
ਪਾਈਪ ਖੁੱਲ ਗਿਆ ਇੱਧਰ, ਬੜਾ ਕੰਮ ਖਰਾਬ ਹੋ ਗਿਆ। ਪਾਣੀ ਜ਼ਿਆਦਾ ਪ੍ਰੈਸ਼ਰ ਦਾ ਆ ਗਿਆ। ਚਲੋ ਜੀ, ਠੀਕ ਹੋ ਗਿਆ। ਆ ਪਾਣੀ ਖੁੱਲ ਗਿਆ ਤਾਂ ਉਰੇ, ਫਿਰ ਠੀਕ ਕਰਿਆ, ਪੈਪ ਖੁੱਲ ਗਿਆ ਤਾਂ ਉਰੇ।
ਹਾਂ, ਉਹ ਤੈਂ ਪੈਪ ਉੱਧਰ ਤੇ ਬੰਦ ਕਰ ਦਿਆਂ ਨਾ।
ਉਹ ਇੱਕਦਮ ਬੰਦ ਕਰਤਾ ਨਾ ਜੀ, ਤਾਂ ਕਰਕੇ। ਮਾਸਟਰ ਜੀ ਵਿਚਾਰੇ ਮੇਰੀ ਹੈਲਪ ਕਰਾ ਰਹੇ ਹੈ।
ਚੱਲ ਪਰ ਚੱਕ ਕੇ ਤੇ ਉੱਥੇ ਲੈ ਜਾਣੇ ਹੁਣੇ।
ਇੱਕ ਵਾਰ ਲੈ ਜਾਊਂਗਾ ਮਾਸਟਰ ਜੀ।
ਆ ਗਿਆ ਤੂੰ।
ਉਦਮ ਆ ਗਿਆ।
ਆਹੋ, ਇੱਕ ਬਰੇ ਹਾਂ ਚੱਲ।
ਆ ਚਕਵਾਇਓ ਮਾਸਟਰ ਜੀ, ਮੜ ਕੇ ਕੇ ਚਕਵਾ ਦੋ।
ਨਹੀਂ, ਦੋਵਾਂ ਪਰੇ ਥੋੜੀ ਥੋੜੀ ਕਰ ਲੈ ਨਾ, ਵਜਨ ਚੱਕਿਆ।
ਫਿਰ ਉੱਪਰ ਤੇ ਮੈਂ ਹੋਰ ਚਾਦਰ ਲੈ ਕੇ ਆਉਂਗੀ।
ਆਹੋ,
ਹਾਂਜੀ,
ਲੈ
ਨਾਲੇ ਪਾਣੀ ਉੱਚਰ ਗਿਆ ਇੱਕ, ਨਾਲੇ ਸੌਖੀ ਰਹਿ ਗਈ। ਇਹਨੂੰ ਤਾਂ ਬਸ ਧੋਣ ਲਾਉਂਗਾ।
ਚੱਲ,
ਉਹਦਾ ਪਾਣੀ ਪੀ ਲੈ।
ਮੈਂ ਫੋਨ ਦੇਖਣਾ ਆਪਣਾ।
ਉਹਦਾ ਫੋਨ ਲੱਭੂਗਾ, ਫੋਨ ਆ ਗਿਆ ਫਿਰ ਭੱਜਿਆ ਕਿ ਮਾਂ ਫੋਨ ਲਈ ਬੈਠੀ ਹੈ।
ਟਾਪਾ ਲਿਆਉਣਾ ਤਾਂ ਤੂੰ ਤੇਰਾ ਭਾਂਡਾ ਕੱਢਣੇ ਨੂੰ ਕੋਈ ਲੱਗ ਗਿਆ ਬਾਈ ਕਣਕ ਨੂੰ ਤਾਂ ਸਾਰੀ ਨੂੰ
ਹਾਂਜੀ,
ਆਟਾ ਬਣਾ ਦਿਆ।
ਹੈਗਾ ਵਿੱਚ ਵੀ।
ਨਾ ਦੇਖ, ਟਾਪੇ ਦੇ ਵਿੱਚ ਨਜ਼ਰ ਨਹੀਂ ਆ ਰਿਹਾ।
ਹਾਂਜੀ, ਹੈ ਤੀ ਹੈਗੇ ਵਿੱਚ ਮੱਛੀਆਂ।
ਇਹਦਾ ਬਿਲਕੁਲ ਥੋੜੀ ਕਿਤੇ ਕੋਈ ਤੇਰਾ ਜਾਨਵਰ ਜੂਨਵਰ ਖਾ ਗਿਆ ਹੋਣਾ।
ਨਹੀਂ ਜੀ, ਬੜੀ ਬੜੀਆਂ ਮੱਛੀ ਦੀਆਂ। ਇੱਕ ਮੱਛੀ ਰਹਿ ਗਈ।
ਓਏ ਕੁੱਤਾ ਖਰਾਬ ਹੋ ਜਾਣਾ ਯਾਰ, ਕਿਉਂ ਪਿਆ ਰਿਹਾ ਹੈ ਲੈਦਰ
ਉਦਮ ਬਈ ਆਹ ਮੁੰਡਾ ਬੜਾ ਕੰਮ ਖਰਾਬ ਕਰੇ।
ਤੂੰ ਤਾਂ ਯਾਰ ਜਮੇ ਯਾਰ ਤੇਰਾ ਤਾਂ ਉਹ ਹੈਗਾ।
ਉਦੋਂ ਮੈਂ ਕੱਲ ਫੇਰ ਸਕੂਲ ਪਾ ਕੇ ਜਾਣੇ ਹੈ। ਚਲ ਠੀਕ ਹੈ, ਚੱਲ
ਹੋਰ ਫਿਰ ਇਹਨਾਂ ਨੂੰ ਧੋ, ਚੱਪਲਾਂ ਪਾ।
ਮੈਂ ਆ ਰਹੀ ਹਾਂ, ਬਸ ਗੁਲਗੁਲੇ ਬਣਾਉਂਗੀ ਹੁਣ। ਕਚੌਰੀਆਂ ਕੌਣ ਬਣਾਵੇਗਾ? ਕਚੌਰੀਆਂ ਵੀ ਮੈਂ ਹੀ ਬਣਾਉਂਗੀ, ਹੋਰ ਤਾਂ ਨਹੀਂ ਕੋਈ ਆਉਣ ਲੱਗਿਆ ਬਣਾਉਣ। ਪਾਣੀ ਪੂਣੀ ਪੀ ਲੈਣੇ, ਆ ਰਹੀ ਹਾਂ ਮੈਂ।
ਉਹ ਥੱਲੇ ਨੂੰ ਕੱਢਿਆ।
ਹੁਣ ਕੱਢਣੇ ਮਾਸਟਰ ਜੀ ਜਾਂਦੇ ਤਾਂ ਇੱਕੇ ਕੱਢ ਕੇ ਰੱਖ ਲਿਆ ਬਸ, ਨਾ ਕੱਢ ਲੈਣਾ ਹੋਰ ਚਾ ਲੈਣਾ। ਮਾਸਟਰ ਜੀ ਚਲਾਇਓ ਪਾਣੀ, ਬਸ ਇੱਕ ਵਾਰੀ ਹੋਰ ਪਾ ਦੇਣਾ। ਬਚ ਗਈ ਸਾਡੀ ਕਣਕ, ਸੁਸਰੀ ਦਾ ਵਾਧੂ ਲੱਗ ਗਈ ਜੀ, ਬਚੋ ਰਹਿ ਗਿਆ।
ਹਾਂ,
ਲਾਈਟ ਭੱਜ ਗਈ ਆ ਹੋਇਆ
ਮੈਂ ਕਰਿਆ ਬੰਦ ਆ। ਤੂੰ ਹੱਥ ਮਾਰ ਦੇ ਬਸ, ਕੱਢ ਦੇ। ਘੱਟ ਪਾਏ ਕਰ ਟੱਪਾ, ਜੇ ਬੜਾ ਹੁੰਦਾ ਨਾ ਤੇਰਾ ਥੱਲੇ ਆਰਾਮ ਤੇ ਪੈ ਜਾਣਾ ਤਮਾ।
ਧੋਣ ਨੂੰ ਤਾਂ ਕੁਝ ਨਹੀਂ ਲੱਗਦਾ,
ਉਹ ਲੱਗਦਾ ਤਾਂ ਕੁਛ ਨਹੀਂ।
ਉਹੀ ਹੈ ਬਸ ਉਹੀ। ਅਹ ਖੋਲ ਦੋ ਮਾਸਟਰ ਜੀ ਪਾਣੀ।
ਲੈ ਪਤਾ
ਉਹ ਤਾਂ ਟੈਂਕੀ ਵੀ ਭਰੀ ਹੋਈ ਨਾ, ਕਦੇ ਉੱਠ ਜਾਂਦੀ ਹੈ।
ਇਹਦਾ ਬਾਲ ਕਿੱਥੇ ਹੈ?
ਉਹੀ ਆ, ਉਹ ਤਾਂ ਟੁੱਟ ਗਿਆ।
ਹੈਂਡਲ ਹੈਂਡਲ ਇਹ ਵੀ ਤਾਂ ਤੇਰਾ ਤਾਂ ਬਣ ਜੂਗਾ। ਇੱਕ ਵਾਰੀ ਕੱਢ ਦੇਣੀ ਬਸ, ਮੋਟਾ ਮੋਟਾ ਕਬਾੜ ਕੱਢ ਦਿਆ ਤੇਰੀ ਮਾਸੀ ਨੇ, ਫਿਰ ਤੇਰਾ ਸਕਾ ਲੈਣੀ।
ਅੱਛਾ
ਸਕਾ ਕੇ ਛੱਜ ਕਾ ਫਿਰ ਪਛੰਡਾ ਮਾਰ ਦੇਣਾ। ਜਿਹੜੀ ਮਿੱਟੀ ਮੁੱਟੀ ਹੈਗੀ ਹੈ ਨਾ, ਛੱਜ ਕਾ ਨਿਕਲ ਜਾਣੀ ਸਾਰੀ।
ਨਹੀਂ, ਇੱਕੇ ਵਾਰੀ ਵੀ ਝੱਲੇ ਕਰੋ ਮਾਸਟਰ ਜੀ। ਆਹ ਦੇਖੋ ਹੁਣ ਸਾਫ਼ ਹੋ ਗਿਆ। ਆਹ ਰਖਵਾਇਓ ਉਧਰ।
ਕੋਈ ਨਾ, ਰੱਖ ਗਿਆ ਤੇਰਾ ਮਾਰ ਕੇ ਪਛੰਡਾ ਪਿਛਾ ਤੇ ਪੱਕਣ ਦੇ ਬਾਅਦ ਕੱਢੀ ਜਾਏ।
ਪਹਿਲਾਂ ਤਾਂ ਹੁਣ ਹੋਰ
ਆ ਜਾ ਆ ਜਾ।
ਇੱਕ ਥੈਲਾ ਤਾਂ ਧੋ ਤਿਆ, ਹੁਣ ਧੋਏ ਲੈਂਦੇ ਆ, ਹੋਰ ਇਕੱਠੇ ਧੋ ਲੈਂਦੇ ਆ ਫਿਰ। ਐ ਦੋ ਤਿੰਨ ਵਾਰੀ ਦੀ ਆਪਣੇ ਆਰਾਮਦਾਰੀ ਹੋ ਜੂਗੀ, ਦੋ ਵਾਰੀ ਦੀ ਤਾਂ। ਟੋਮੀ।
ਟਾਪਾ ਖਾਲੀ ਕਰਕੇ ਟਾਪੇ ਵੀ ਪਾ ਲੈ ਜਾਣੀ ਸੀ ਆਪਾਂ ਨੇ।
ਐਨੀ ਕੁ ਲੈ ਜਾਈਏ, ਕੁਛ ਟੱਪੇ ਪਾ ਲੈ ਜੂੰਗੀ।
ਮੈਂ ਟਾਪਾ ਹੀ ਖਾਲੀ ਕਰਕੇ ਦੋ ਟਾਪਿਆਂ ਪਾ ਲੈਣੀ ਸੀ।
ਉਹ ਉੱਜੜ ਜੋਗੀ ਜੀ ਐਨੇ।
ਉਹ ਪੀਣਾ ਹੋ ਜਾਣਾ ਉਹਦਾ ਤੇਰਾ।
ਹਾਂ, ਕੱਢ ਤੇ ਇੱਕ ਮਿੰਟ ਮੈਂ ਲਾਲੇ ਨੇ ਬਹੁਤ ਦੇਰ ਮੈਂ ਕੱਢੀ ਐਨੀ ਕੁ ਕਣਕ, ਮੈਂ ਤਾਂ ਪੰਜ ਮਿੰਟ ਲਾਏ ਕੱਢਣ ਨੂੰ।
ਲੈ ਫੜੇ ਇੱਧਰ ਦੇ ਪਕੜ ਪਕੜ ਬਾਇ ਦੀ ਨਹੀਂ ਤੈਨੂੰ ਸਾਫ਼ ਕਰਾਈ
ਕਰਾਈ ਵੀ ਨਹੀਂ ਹੈ ਤਾਂ ਤਾਂ ਹੀ ਇਹ ਜੀ ਹੈ।
ਚਾਹੇ ਇੰਨਾ ਕਬਾੜ ਪਿਆ ਫੇਰ ਨਾਲ ਤਾਂ ਤਮੇ ਆਪੇ ਉਰੇ ਝਰਨਾ ਉਹ ਲਾ ਲੈਣਾ ਦਾ ਪੱਖਾ ਲਾ ਕੇ ਤੇਰੀ ਖੇਤ ਨੂੰ ਜਿਹੜੀ ਖਾਣੇ ਜੋਗੀ ਤੇ ਉਹ ਰੱਖ ਲੈ ਤੈਨੂੰ ਬੀਜ ਬੂਜ ਵਾਲੀ ਪਰ ਬੀਜ ਵਾਲੀ ਵੀ ਕਿਆ ਕਰੂੰਗਾ ਇੰਨੀ ਕਬਾੜ ਨੂੰ।
ਹਾਂਜੀ, ਆ ਤਾਂ ਹੁਣ ਦੇਖਿਓ ਜਦੋਂ ਝਾੜਨ ਲੱਗੂਗਾ ਫਿਰ ਜੇ ਕੱਢੇ ਕਰੂੰ ਮੈਂ। ਇੱਕ ਸਾਲ ਦਾ ਉਹ ਕਰਾ ਦੀ ਸੀ, ਉਹਦੇ ਬਾਅਦ ਫਿਰ ਕਰਾਈ ਨਹੀਂ ਨਾ ਹੈਗੀ ਸਾਫ।
ਤੇ ਉੱਥੇ ਤੇ ਤੇਰਾ ਝਰਨਾ ਲਵਾ ਕੇ ਤੇਰਾ ਐਂਡ ਮਾ ਥੋੜੀ ਜਿਹੀ ਲੈ ਜੇ ਕਰੂੰ ਕਣਕ ਇੱਕ ਟਰਾਲੀ।
ਪਤਾ ਨਹੀਂ ਤਾਂ ਉਹ ਜਿਹੜੀ ਹੁੰਦੀ ਨੀ ਮੱਖੀ ਜਿਹੀ, ਪਤਾ ਨੀ ਕਿਆ ਕਹਿੰਦੇ ਆ, ਉਹ ਵੀ ਬਹੁਤ ਹੈ ਇਹਦੇ 'ਚ ਤਾਂ।
ਹਾਂ ਹਾਂ, ਪਹਾੜੀ ਪਾਲਕ
ਹਾਂਜੀ,
ਇਹਦੇ ਨਾਲ ਤੇ ਮੱਥਾ ਟੇਕਣ ਗਏ।
ਅੱਛਾ, ਫਿਰ ਟਾਈਮ ਲੱਗ ਜੂਗਾ ਉਹਨੂੰ। ਟੁੱਲੂ ਬੰਦ ਕਰਕੇ ਉਹ ਇੰਨਾ ਪਾਣੀ ਆ ਰਿਹਾ।
ਚੱਲ ਮਾਰ ਹੱਥ ਨਿਕਲੇ ਬੱਚਾ ਚਾਹ ਤੇਰੀ ਬਣੀ ਹੈ, ਇਹਨੂੰ ਕੱਪ ਲਾ ਦੇ।
ਕੋਈ ਨਹੀਂ, ਇੱਕ ਗਲਾਸ ਚਾਹ ਦਾ ਹੋਰ ਪਿਲਾ ਦੋ।
ਰੋਟੀ ਖਾਊਗਾ, ਚਾਹ ਪੀਵੇ, ਮਨ ਕਰ ਦੇਣਾ ਪੈਂਦਾ
ਨਾ ਜੀ, ਨਾ ਜੀ, ਆਹ ਗੱਲ ਗਲਤ ਹੈ।
ਅੱਜ ਦਾ ਦਿਨ
ਚੱਲਣ ਦੋ ਜੀ, ਬੰਦ ਨਾ ਕਰਿਓ,
ਕਣਕ ਜਾਣੀ ਆ ਪੁੱਤ, ਕਣਕ ਨਿਕਲਿਆ ਫਿਰ।
ਕਰ ਦੋ ਫਿਰ ਬੰਦ।
ਹਾਂ ਬਸ ਇਹਨਾਂ ਦੇ ਤੂੰ ਪਾਣੀ ਕੱਢ ਦੇ ਬਸ, ਹਾਂ ਹੱਥ ਮਾਰ ਲੈ ਤੂੰ।
ਨਹੀਂ ਘਰਾਂ ਕਰਿਆ ਹੋਣਾ ਤਾਂ ਇੰਨਾ ਕੰਮ।
ਮੇਰੀ ਮਾਂ ਨੇ ਤਾਂ ਕਦੇ ਮੇਰੇ ਤੇ ਕੰਮ ਕਰਾ ਕੇ ਵੀ ਨਹੀਂ ਦੇਖਿਆ ਤਾਂ। ਪਰ ਜਦ ਮੇਰਾ ਡੈਡੀ ਬਿਮਾਰ ਤਾ ਜੀ, ਮੈਂ ਪੰਜ ਵਜੇ ਉੱਠ ਕੇ ਰੋਟੀਆਂ ਬਣਾ ਕੇ ਹਸਪਤਾਲ ਮੈਂ ਸ਼ਾਮ ਤੱਕ ਦੀ ਰੋਟੀਆਂ ਭੇਜ ਦਿਆ ਕਰਦੀ ਮੇਰਾ ਭਾਈ ਪਾਸ।
ਉਹ ਰੋਟੀਆਂ ਪੁੱਤ ਕੰਮਾਂ ਮਾ ਐਡਾ ਉਹ ਨਹੀਂ ਹੈ।
ਨਹੀਂ ਮਾਸਟਰ ਜੀ, ਇੱਕ ਤੁਸੀਂ ਲਾ ਲਓ।
ਜਿਹੜਾ ਇਹੋ ਕੰਮ ਹੈ ਹੁਣ ਬੋਝ ਭਾਰ ਕਾ, ਗੋਹਾ ਕੂੜਾ ਯੋ ਕੰਮ ਆ।
ਹਾਂ ਹਾਂ, ਇਹ ਨਹੀਂ ਮੈਂ ਕਦੇ ਵੀ ਕਰਿਆ, ਪਰ ਮੈਂ ਉਰੇ ਆ ਕੇ ਕਰ ਲਿਆ। ਇੱਕ ਦਿਨ ਵੀ ਮੈਂ ਆਪਣੇ ਮਾਂ-ਬਾਪਾਂ ਨੂੰ ਇਹ ਨਹੀਂ ਕਹਾਇਆ ਵੀ ਤੁਹਾਡੀ ਕੁੜੀ ਕੰਮ ਨਹੀਂ ਕਰਦੀ ਹੈ।
ਇਹ ਗੱਲ ਹੈ।
ਉਹ ਤਾਂ ਆਪ ਦੇਖ ਦੇਖ ਕੇ ਖੁਸ਼ ਹੋਣਾ ਵੀ ਆਹ ਉਹੀ ਹੈ ਵੀ ਜਿਹੜੀ ਨੇ ਕਦੇ ਉਰੇ ਕਰਿਆ ਵੀ ਹੁੰਦਾ ਕੁਛ।
ਕਰਿਆ ਨਹੀਂ
ਮੈਂ ਮੈਸਾਂ ਨੂੰ ਦੇਖ ਕੇ ਜੀ ਸਕੂਲ ਮਾ ਨਹੀਂ ਜਾਇਆ ਕਰੂੰਗੀ, ਰਸਤੇ ਮਾ ਹਟ ਜਾਇਆ ਕਰੂੰਗੀ।
ਹਾਂ।
ਜੇ ਮੈਸ ਖੜੀ ਨਾ ਰਸਤੇ ਮਾ, ਮੈਂ ਸਕੂਲ ਥੋੜੀ ਜਾਣਾ, ਖੜੀ ਲੇਟ ਹੋ ਰਿਹਾ ਹੋਈ ਜਾਓ, ਕੋਈ ਚੱਕਰ ਨਹੀਂ। ਜਿਹੜੀ ਹੁਣ ਮੈਸਾਂ ਨੂੰ ਨਲਾ ਵੀ ਦਾ ਗੋਹਾ ਵੀ ਚੱਕਦਾ, ਇਕੱਠਾ ਵੀ ਕਰਦਾ।
ਮੈਂ ਸਭ ਤੋਂ
ਹਾਂ,
ਬਗਾਨੀ ਜਗ੍ਹਾ ਨਹੀਂ ਕਰੇਗਾ।
ਉਹ ਤਾਂ ਹੈ ਮਾਸਟਰ ਜੀ, ਸਹੁਰੇ ਤਾਂ ਫਿਰ ਸਹੁਰੇ ਹੁੰਦੇ ਨੇ, ਉੱਥੇ ਤਾਂ ਹਰ ਕੋਈ ਕੰਮ ਕਰਨਾ ਪੈਂਦਾ।
ਪੰਦਰਾਂ ਪੰਦਰਾਂ ਮੈਂ ਹੋਣਾ ਚਾਰ ਬਲਦ ਇੱਕ ਵਾਰੇ ਲੈ ਚਲਾ ਚੱਕ ਕੇ ਇੱਕ ਵਾਰ ਨਾ ਚਾਦਰ ਲਿਆ।
ਨਹੀਂ ਜੀ ਨਹੀਂ, ਆ ਤਾਂ ਉਸੀ ਕਾ ਹੈ ਤਾਂ ਉਸੀ ਬਗੈਰ ਲੈ ਇੱਕ ਕਹਾਣੀ ਆ ਤਾਂ ਉਹ ਦੂਸਰੀ ਹੁਣ ਕੱਢੂੰਗੀ, ਫਿਰ ਮੈਂ ਇੱਕੋ ਚਾਦਰ ਹੋਰ ਲਿਆਵਾਂ, ਇਹਨੂੰ ਚੱਕ ਲਈ ਫਿਰ।
ਅੱਛਾ ਚਾਦਰ ਲਿਆ ਹਾਂ। ਚੱਲ
ਮੈਂ ਹੁਣ ਚਾਦਰ ਲਿਆ ਤੂੰ ਇਹਨੂੰ ਕੱਢ ਜਾ, ਉਹ ਭਿਉਂਦਾ, ਇਹਨੂੰ ਕੱਢ ਜਾ।
ਬਾਈ ਤਾਂ ਕੱਢ ਦੇ ਬਸ ਝਰਨੇ ਨੂੰ ਲੈ।
ਮਾਸੜ ਜੀ ਦੇ ਹਮੇ ਕੰਮ ਲਿਆ ਪੂਰਾ। ਦੇਖ ਲਓ ਵੀ ਹਮੇ ਪਰੋਣੇ ਨੂੰ ਕੰਮ ਲਾ ਲਵਾਂ, ਹਮੇ ਪਰੋਣੇ ਨੂੰ ਵੀ ਨਹੀਂ ਟਿਕਣ ਦਿੰਦੇ ਹੈ। ਰੋਟੀ ਖਵਾਈ ਦਾ ਮੁੱਲ ਕਢਾਵਾਂ ਪੂਰਾ। ਲੈ ਮੈਂ ਧੋਵਾਂ ਆ ਕਰਾ ਦੋ ਉਧਰ ਚੱਕ ਕੇ ਥੈਲੀ, ਮੈਂ ਧੋ ਦੂੰਗੀ।
ਉਹ ਤੇ ਨਹੀਂ ਕਰੀ ਨਹੀਂ ਤਾਂ
ਮੰਮੀ ਤਾਂ ਮੇਰੀ ਸਗੋਂ ਕਹਿ ਰਹੀ ਸੀ ਮੈਨੂੰ, ਮੈਂ ਹੁਣ ਮੰਮੀ ਨੂੰ ਕਹਿ ਦਿੱਤੀ ਮਾਮਾ ਦਾ ਪੱਥ ਕੇ ਨਹੀਂ ਹੈਗੇ, ਤੂੰ ਪੱਥ ਲੈ ਕੇ ਤੂੰ ਪੱਥ ਨਹੀਂ ਸਕਦੀ।
ਹਾਂ।
ਮਹਾ ਲਾਲੀ ਕਹੀਦਾ ਮੈਂ ਮੈਂ ਕਹਿੰਦਾ ਚੱਲ ਮੁੱਲ ਕਹਾ ਲੂੰਗੀ, ਪੱਥ ਲੈ ਕੇ ਜ਼ਰੂਰੀ ਲੋਕਾਂ ਨੂੰ ਪੈਸੇ ਦੇਣੇ ਆ।
ਹੂੰ ਹੂੰ
ਆਪ ਪੱਥ ਲੈ। ਐ ਨਹੀਂ ਮੇਰੀ ਮਾਂ ਨੇ ਮੈਨੂੰ ਕਦੇ ਵੀ ਕੰਮ ਤੇ ਰੋਕਿਆ, ਕਹਾ ਕਰ ਤੇਰਾ ਘਰ ਹੈ।
ਉਹ ਠੀਕ ਹੈ।
ਹਾਂ, ਵੀ ਉਹੀ ਤੂੰ ਸੌ ਦੋ ਸੌ ਵੀ ਦਊਂਗੀ, ਉਹੀ ਤੇਰੇ ਬੱਚੇ ਤੇ ਹੋ ਜਾਊਗਾ। ਹੋਰ ਹੁਣ ਮੈਂ ਇਹੀ ਸੋਚ ਰਹੀ ਹਾਂ, ਮੈਂ ਕਿਹਾ ਉਰੀ ਪੱਥ ਪੱਥ ਕੇ ਰੱਖ ਦੇ ਕਰੂੰਗੀ। ਸਾਡੇ ਹੁਣ ਸਗੋਂ ਅਹ, ਪਾਠ ਹੁੰਦੇ ਆ ਦੁਪਹਿਰੇ ਨੂੰ, ਮੈਂ ਦੁਪਹਿਰੇ ਤੇ ਪਹਿਲਾਂ ਪੁੱਛੂੰਗੀ ਉਹ, ਉਹਦੇ ਬਾਅਦ ਪੱਥਣ ਲੱਗ ਫੇਰ ਪੱਥੂੰਗੀ।
ਹਾਂ ਹਾਂ ਹਾਂ।
ਲਿਆ ਮੈਂ ਮੈਂ ਫੇਰ ਮਾਸਟਰ ਜੀ ਹਾਂਜੀ, ਟੂਟੀ ਭੱਜ ਗਈ, ਚਲਾਉਣਾ ਪੈਣਾ ਟੂਲੂ ਪੰਪ ਦੁਬਾਰਾ
ਅਸੂ ਮੈਂ ਲੱਗ ਜਾ। ਹਾਂ ਹਾਂ।
ਕਿਉਂਕਿ ਪਾਣੀ ਘੱਟ ਗਿਆ ਨਾ ਹੁਣ।
ਟੈਂਕੀ ਵਾਲਾ ਠੀਕ ਹੀ ਉਹ।
ਹਾਂਜੀ।
ਉਹ ਠੀਕ ਆ।
ਕਿਆ ਈ?
ਆਹ ਪਾਣੀ।
ਬਸ ਕਿਹੜਾ ਵਜਨ ਚੱਕੂਗਾ ਜੀ? ਆ ਸਿੱਧਾ ਡਾਇਰੈਕਟ ਪੈ ਜਾਣਾ।
ਨਾ ਮਖਾ ਇਸੇ ਮਾ ਪੈਪ ਲਾ ਦਨੇ।
ਕਣਕ ਭੁੰਨ ਕੇ ਚੂਹੇ ਹੋ ਗਏ ਕੁੱਤੇ ਨੂੰ ਹੁਣ ਖਾਣੇ ਨੂੰ।
ਭੁੰਨ ਗਿਆ।
ਤਾਰ ਕੱਢਦੀ।
ਉਹ ਤੇਰੀ ਗਿੱਲੀ ਪਈ ਹੈ ਕਿ ਉਸੇ ਮੈਂ ਪਾਣੀ ਪਾ ਲੈ। ਇੰਨੀ ਕੁ ਕਣਕ ਮੈਂ ਹੁੰਜਲਾ।
ਪਾਣੀ।
ਚੌਵੀ ਘੰਟੇ ਭਿਓ ਕੇ ਰੱਖੇ, ਜਿਸ ਤਰ੍ਹਾਂ ਹੁਣ ਭਿਓ ਲਈ ਰਾਤ, ਅ- ਅੱਜ ਦਿਨ ਕੀ ਔਰ ਸਾਰੀ ਰਾਤ ਕੀ ਹੋ ਜਣੀ।
ਹੂੰ।
ਸਵੇਰੀ ਕੱਢ ਕੇ ਮਾੜੀ ਜੀ ਮੜ ਜੀ ਸੁਕਾ ਕੇ ਉਸ ਨੂੰ ਮਾੜਾ ਜਿਹਾ ਸਰੋਂ ਦਾ ਤੇਲ ਗੇਰ ਕੇ ਉੱਪਰ ਦੇ ਦਵਾਈ ਗੇਰ ਕੇ ਮਿੱਠਾ ਗੇਰ ਕੇ ਸ਼ੱਕਰ, ਬਸ ਦੋ ਦੋ ਚਾਰ ਚਾਰ ਦਾਣੇ ਤੇਰੇ ਸਰਾਖਾਂ ਕੇ ਮੂਹਰੇ ਰੱਖਦੀ ਆ।
ਹੂੰ। ਹੂੰ। ਨਹੀਂ, ਕਣਕ ਭੁੰਨ ਗਿਆ ਕਰਾਂ ਪਾਪਾ।
ਸਕੀਮ ਘੈਂਟ ਹੈ।
ਉਹ ਵੀ ਠੀਕ ਹੈ, ਭੁੰਨੀ ਵੀ ਫੇਰ ਵੀ ਕੜੀ ਰਹਾ, ਇਹ ਨਰਮ ਹੋਵਾ ਵੀ ਹੋਈ।
ਅੱਛਾ। ਹਾਂ।
ਆ ਸੌਖੀ ਖਾ ਹੋ ਜਾਣੀ ਵੈਸੇ ਚੂਹਿਆਂ ਤੇ, ਵਿਚਾਰਿਆਂ ਨੂੰ ਮਰਨਾ ਵੀ ਸੌਖਾ ਹੋ ਜਾਏਗਾ।
ਗਦਰ ਗਦਰ ਖਾਣਾ ਇਸ ਨੂੰ ਤਾਂ। ਹੂੰ।
ਲਿਆ ਹੁਣ ਫਿਰ ਥੋੜੀ ਜਿਹੀ।
ਲੈਣੀ ਗਿਆ ਉਹ ਪਈ ਐ। ਹੱਥ ਕੀ ਗੱਲ ਸਾਫ਼ ਕਰ ਲੈ। ਐ ਲਿਆ ਉਹਨਾਂ ਨੂੰ। ਹਾਂ, ਥੋੜੀ ਜਿਹੀ ਹੋਰ ਪਾ ਲਾ ਪਾਣੀ ਇੱਕ, ਅਹ, ਮੁੱਠੀ ਕਾ।
ਲੈ ਕੇ ਆਵਾਂ ਹੋਰ?
ਤੁਸੀਂ ਮੈਂ ਤੇ ਲਿਆ ਇੰਨੀ ਕੁ ਮੁੱਠੀ। ਠੀਕ ਹੈ, ਸਰਾਖ ਮਰਵਾ ਦੇ ਲਾਲੀ ਇੱਕ।
ਉਸ ਟਾਈਮ।
ਪੈਪ ਕਾ ਗਲ ਜੂਗਾ ਨਹੀਂ ਉਹ।
ਇਹ ਨਹੀਂ ਕਰਦਾ।
ਲੈ ਗਲਤ ਕਿਉਂ ਨਹੀਂ
ਅੱਜ ਪੈ ਗਿਆ ਜੀ ਇਹਨਾਂ ਦਾ ਪਾਣੀ।
ਦੇਖਿਆ ਮੈਂ ਥੋੜਾ।
ਦੇਖੀ ਉਹ ਜੱਟ ਤੇ ਹੋਆ ਸਾਰਾ ਤਾਂ ਪਾਣੀ ਉਹ ਆਇਆ ਜਾਂ ਤੇਰਾ ਸੋਰਾ।
ਹੂੰ।
ਨਹੀਂ ਜੀ, ਆ ਤਾਂ ਅੱਜ ਪੈ ਗਿਆ ਪਾਣੀ, ਉਹ ਤਾਂ ਸੁੱਕਾ ਤਾਂ ਆਹ।
ਕਿਉਂ ਕਰਿਆ ਮੈਂ ਫਿਰ ਕਿੱਲਾ।
ਹਾਂ, ਇਸ ਵਿੱਚ ਪਾਣੀ ਪੈ ਗਿਆ ਅੱਜ।
ਯਾ ਤੇਰੇ ਨਾ ਇਹਦੇ ਵਿੱਚ ਨਾ ਇਮ
ਝੁੜਕਾ ਮਾਰ ਕੇ ਪਾਣੀ ਕੱਢ ਦੇ ਬਾਹਰ।
ਮੈਂ ਸੁਣਕਾ।
ਹੋਰ ਕਿਆ। ਹਾਂ,
ਲੈ ਇੱਧਰ ਹੋ, ਪਹਿਲਾਂ ਪਾਣੀ ਹੁੰਦਾ ਉੱਥੇ।
ਚਲੋ।
ਕਿੰਨੇ ਕ ਕਿੰਨੇ ਕੇ ਚੂਹੇ ਆ, ਕਿੰਨੇ ਕੇ ਲਾਉਣੀ ਆ?
ਉਹ ਥੋੜੀ ਲਾਣੀ ਆ।
ਬਾ ਇਹ ਤਾਂ ਬਹੁਤ ਆ ਫਿਰ ਉਹ ਉਹ ਹੋ ਜਾਣੀ ਤੇਰੇ ਪਾ ਇੱਕ ਮੁੱਠੀ ਚਾਹੀਦੀ ਹੋਣੀ ਆ।
ਹਾਂ, ਮੈਂ ਰੱਖ ਦੇਣੀ ਕੁੰਡੀਆਂ ਪਾ ਕੇ।
ਹੂੰ।
ਉਹ ਰੱਖ ਪਾਣੀ ਪਾ ਕੇ ਉੱਥੇ ਹੋਰ।
ਬਾਈ ਕੁੰਜਲਾ ਭਿਓ ਤਾਂ ਇੱਕ ਕਿੱਲਾ ਤੇਰਾ ਉਹਦੇ ਵਿੱਚ ਘੇਰ ਦੇ ਕਰਾਂਦਾ ਇੱਕ ਮਣ। ਹੂੰ। ਇੰਨੀ ਇੱਕ ਕੁੰਜਲਾ ਕਣਕ ਦਾ।
ਪਾਣੀ ਤਾਂ ਮੈਂ ਖੜੀ ਪੰਜ ਨਹੀਂ ਮੈਂ ਜਦੋਂ ਹੁਣ ਨਹੀਂ ਪਈ।
ਪਾਣੀ ਪਾਉਂਗੀ। ਸਾਂਝ ਨੂੰ ਲੈ ਜੀ, ਚਾਹੇ ਸਵੇਰੇ ਲੈ ਜੀ ਕੱਢ। ਹਾਂ, ਸਵੇਰੇ ਲੈ ਜੀਗਾ ਹੋਰ ਗੱਲ ਜੇਗੀ ਉਹ।
ਆਹ ਮੈਂ ਤਾਂ ਕੱਢ ਲਈ ਮੈਂ ਤੇ ਉਹ ਮੈਂ ਤਾਂ ਕੱਢ ਲਿਆ ਖੱਟੀ ਜੀ ਮੈਂ ਤੇ ਉਹ ਖੱਟੀ ਜੀ ਮੈਂ ਕੱਢ
ਦਵਾਈ ਦੇਖਾਂ ਪਹਿਲਾਂ। ਕੱਢ ਦਵਾਈ ਥੋੜੀ।
ਠੀਕ ਨਹੀਂ ਹੈਗਾ, ਠੀਕ ਹੈ, ਮੈਂ ਸਾਫ਼ ਆਉ ਕਰੀ ਵੀ।
ਚਲ ਆ।
ਹੱਥ ਕੀ ਗੱਲ ਕੱਢ ਇਹਨੂੰ ਐ ਲਿਆ ਉਹਨਾਂ ਨੂੰ। ਉਹ ਤੂੰ ਦਾਣੇ ਦਾ ਕੱਢ ਲੰਬੀ ਥਾਂ ਕਰਕੇ ਉਹਨਾਂ ਨੂੰ ਕੱਢ ਦਾਣੇ ਐ। ਬਸ ਬਸ ਮਾੜੇ ਜਿਹੇ ਨੂੰ ਪਾਣੀ ਮਾਰ ਦੇ। ਲੈ ਲਿਆ ਲਿਆ ਉਹਨਾਂ ਨੂੰ। ਹਾਂ, ਮਿੱਟੀ ਆਪੇ ਹਟ ਜਾਣੀ ਆ। ਉੱਪਰ ਉੱਪਰ ਦੇ ਰੋਲ ਲੈ ਐਦਾਂ ਉਹ ਦੇ ਬਸ।
ਪੂਰੇ ਵੀ ਹੋਣੇ ਦਾਣੇ ਤਾਂ ਇੱਧਰ ਵੀ ਹੋਣੇ, ਇੱਧਰ ਵੀ।
ਅੱਛਾ, ਪਾਲਾ ਬਹੁਤ
ਜੇ ਪਾਣੀ ਹੋਈ ਇੱਥੇ ਧੋਈ ਵੀ ਪਾ ਲਓ ਹੋਰ, ਜੇ ਲੋੜ ਹੈਗੀ ਥੋੜੀ ਬਹੁਤ।
ਕਿੰਨੀ ਕਾ ਕਿੰਨੇ ਕਾ
ਚੂਹੇ ਤਾਂ ਬਹੁਤ ਹੈ ਜੀ ਉੱਥੇ,
ਚੂਹੇ ਦਾ ਥੱਪੜ
ਨਹੀਂ ਤੱਪੜ ਮਾ ਫਿਰ ਉਹ ਸਰਾਖਾ ਮਾ ਤੇਰੀ ਤਾਂ ਨਾ। ਵੈਸੇ ਤਾਂ ਜੇ ਇੱਕ ਹੋਰ ਕੰਮ ਕਰ ਲਵਾਂ, ਪੇਪਰ ਕੱਟ ਕੇ ਨਾ ਚਾਰ ਚਾਰ ਦਾਣੇ ਤੇਰੇ ਪੇਪਰ ਕੱਟ ਕੇ ਇੱਕ ਇੱਕ ਲਿਫਾਫੇ ਉਹਨਾਂ ਨੂੰ ਛੱਡਾਂਗੇ ਮੜਾ
ਨਹੀਂ, ਉਹ ਤਾਂ ਮੈਂ ਨਾ ਡੱਬੇ ਨੂੰ ਪਾ ਕੇ ਰੱਖ ਦੇਣੀ ਬਾਪੂ, ਜਿੱਥੇ ਨੀ ਚੂਹੇ ਆਵਾਂ, ਜਿਹੜੇ ਸਰਾਖ ਮਨ ਚੂਹੇ ਆਵਾਂ ਉਹ ਡੱਬੇ ਪਾ ਕੇ ਰੱਖ ਦੇਣੀ।
ਡੱਬਿਆਂ ਮਾ ਪਾ ਕੇ ਰੱਖ। ਹਾਂ, ਮਿੱਠਾ ਪਾ ਦੇ ਮਾੜਾ ਜਿਹਾ ਤੇਜ਼
ਅੱਛਾ, ਮਿੱਠਾ ਪਾਉਣਾ ਪੈਣਾ
ਮਿੱਠਾ ਪਾਉਣਾ ਪੈਣਾ ਤਾਂ ਹੀ ਆਉਂਗੇ ਮਿੱਠੇ ਬਗੈਰ ਤੇਰਾ
ਬਹੁਤ ਤਾਂ ਹੀ ਆਉਂਗੇ। ਜਾਂ ਆਟੇ ਦੀ ਗੋਲੀਆਂ ਬਣਾਓ ਫਰਨੈਲ ਪਾ ਕੇ,
ਨਾ। ਉਹ ਵੀ ਉਹ ਵੀ ਠੀਕ ਹੈ। ਹਾਂ,
ਫਰਨੈਲ ਕੁੱਟ ਕੇ ਆਟੇ ਦੀ ਗੋਲੀਆਂ ਬਣਾ ਲਓ।
ਪਾਣੀ ਪਾ ਲੈ ਮਾ,
ਉਹ ਹੋ ਜੂਗੀ ਨਾ ਥੋੜੀ ਜਿਹੀ ਨਰਮ ਹੋ ਜੂਗੀ।
ਉਹ ਨਰਮ ਹੋ ਜੂਗੀ ਉਹ। ਪਾਣੀ ਪਾ ਦੇ ਉਹਨੂੰ, ਪਾਣੀ ਪਾ ਕੇ ਰੱਖ ਦੇ ਬਸ,
ਥੋੜੀ ਜਿਹੀ ਹੋਰ ਪਾ
ਇੱਕ ਮੁੱਠੀ ਪਾ ਲੈ।
ਉਹ ਉੱਥੇ ਤੇ ਪਾਵਾਂ, ਉਹ ਉੱਥੇ ਤੇ ਪਾਵਾਂ ਲੈ।
ਫਿਰ ਲਗਾ ਪਾਪਾ ਜਾਂਦਾ ਨਹੀਂ,
ਕਿਉਂ
ਉਹ ਇਹੋ ਜਿਹੀ ਹੈ ਪਾਪਾ, ਜੇ ਘੁੰਮਣ ਜਾਵਾਂ ਦੋ ਤਿੰਨ ਦਿਨ ਜਾਣਾ ਵਾ।
ਅੱਛਾ ਅੱਛਾ,
ਪਤਾ ਕਿਆ ਹੋਇਆ? ਮੈਂ ਕਿਹਾ ਵੀ ਪਾਪਾ ਜੀ ਤੁਸੀਂ ਕੰਟੀਨ ਮਾ ਜਾ ਰਹੇ ਆ, ਜਿਹੜੀ ਕਹਾ ਮੇਰੀ ਸੱਸ ਹੈ ਨਾ ਉਹ ਬਿਮਾਰ ਹੈ, ਮੈਂ ਉਹ ਕੀ ਖਬਰ ਨੂੰ ਜਾ ਰਿਹਾ। ਵੀ ਭਲਾ ਐਂ ਕਹਿੰਦੇ ਸਾਰੀ ਨਾਨੀ ਨੂੰ ਮਿਲਣ ਜਾ ਰਹੇ।
ਮਾਮੇ ਨੇ ਰੋਕਦਾ
ਦੇਖੀ ਜਾਏਗੀ ਹੁਣ। ਤੁਸੀਂ ਇੱਕ ਥੈਲਾ ਕੱਢ ਕੇ ਗਏ ਤੇ ਮੈਂ ਮਾਸੜ ਨੇ ਇੱਕ ਥੈਲਾ ਹੋਰ ਕੱਢਿਆ, ਮੈਂ ਦੋ ਥੈਲੇ ਧੋਤੇ
ਆ ਆ ਕਿਤੇ ਕੱਢੇ ਬਾਹਰ ਨੂੰ ਜੇ ਹੁਣ ਜਿਹੜਾ ਬੀਜ ਬੂਜ ਡਬਲ ਥੈਲਾ ਕਾ ਬਣਾ ਲਿਓ, ਸਾਰੇ ਪਾਸੇ ਸਾਡੇ ਬਥੇਰੇ ਹੋਆ।
ਆ ਸੁਕਾਣੇ ਵਾਸਤੇ। ਡਬਲ ਕਾ ਠੀਕ ਨਹੀਂ ਰਹਿੰਦਾ ਜੀ,
ਕਿਉਂ
ਸਿੰਗਲ ਦਾ ਠੀਕ ਹੈ।
ਸਿੰਗਲ ਦਾ ਵੀ ਨਹੀਂ ਪੜਦਾ ਮਾਸੜ, ਸਿੰਗਲ ਦਾ ਵੀ ਨਹੀਂ ਪੜਦਾ।
ਹੈ ਡਬਲ ਥੋੜਾ ਟਾਈਮ ਕਰ ਜਾ, ਸਿੰਗਲ ਨੂੰ ਮਾੜਾ ਜਿਹਾ ਤੇਰੇ ਕਿਤੇ ਨਹੀਂ ਕਿ ਧੁੱਪਾਂ ਰੋਹੀ ਕੇ ਲੱਗੇ ਕਿ ਉਹ ਬਣ ਰਹੇ ਤੇਰਾ ਤਾਂ ਉਹ ਤੇਰਾ ਜਮੀ ਕਸੂਰ ਹੈ।
ਇਹ ਚਾਰ ਪੰਜ ਸਾਲ ਕੱਟ ਜਾਏ ਵੀ
ਆਹੋ, ਬਸ ਧੁੱਪਾਂ ਤੇ ਬਚਾ ਕੇ ਰੱਖ।
ਧੁੱਪਾਂ ਤੋਂ ਵਿਛਾਣਾ ਲਗਾ ਬਸ।
ਆਇਆ ਇੱਧਰ ਨੂੰ ਬੱਚਾ ਦੰਦਾ ਹੈ, ਗਾਇ ਤਾਂ ਤੇਰੀ ਝੁਕ ਰਹੀ ਸੀ ਪਰਾਂ ਨੂੰ
ਨਾ ਹੈ ਨਹੀਂ ਅੱਗੇ ਵੀ ਮੈਂ ਹੀ ਕੱਢਾਂ, ਜੱਸਾ ਕਿਹੜਾ ਕੱਢਿਆ ਤਾਂ ਬੱਚੇ ਨੇ। ਇੱਕ
ਕੱਢਿਆ ਹੈ ਜੱਸੇ ਨੇ ਤੇਰਾ ਇੱਕ ਦਿਨ ਕਹਾ ਯਾਰ ਮੈਂ ਸਾਲੀ ਕੀ ਕਟਾਈ ਵੀ ਕਰ ਲਈ।
ਇੱਕ ਦਿਨ ਮੈਂ ਤੰਗ ਹੋ ਗਿਆ, ਇੱਕ ਕੱਢ ਕੱਢ ਕੇ।
ਤੰਗ ਮੈਂ ਕੱਲ ਤੰਗ ਹੋਇਆ ਯਾਰ ਲਾਲੀ ਤੇ ਕਿਆ ਦੱਸਾਂ ਤੈਨੂੰ। ਪਰਾਂ ਤੇ ਮੈਂ ਪਰਾਂ ਤਾਂ ਪਰਾਂ ਤੇ ਬੜਿਆ, ਉਹ ਪਰਾਂ ਤੇ ਬੜਿਆ, ਮੈਂ ਜਾ ਕੇ ਮਹਾ ਵੀ ਚੱਲ ਇੱਧਰ ਨੂੰ ਕੱਢਾਂ, ਸਾਲਾ ਉਰਾਂ ਨੂੰ ਆ ਗਿਆ, ਗੱਭੇ ਆਣ ਕੇ ਖੜ ਗਿਆ,
ਹੂੰ ਇਹ ਹਾਂ ਇੱਕ
ਬਹੁਤ ਆਕੜਦਾ ਇਹ ਤਾਂ
ਖਾਣ ਲੱਗ ਗਿਆ। ਫੇਰ ਮੈਂ ਤੇਰੇ ਇੱਧਰ ਨੂੰ ਘੁੰਮ ਕੇ ਆਇਆ ਇੱਧਰ ਤੇ ਤੇਰੇ ਮਾਸੀ ਨੂੰ ਫੋਨ ਮਾਰਿਆ, ਉਹਨੂੰ ਲੈ ਕੇ ਆਈ ਉਹ
ਹਾਂ
ਛੂਰਾ।
ਚਰਨਜੀਤ ਨੂੰ,
ਤੰਗ ਹੋਇਆ ਮੈਂ ਜੱਸੇ ਨੂੰ ਫੋਨ ਮਾਰਿਆ, ਫੋਨ ਮਾਰਿਆ ਮੈਂ ਵਿਸ਼ਮਾ ਮਹਾ ਬੱਚਾ ਬੜਾ ਵਾ ਕੇ ਕੱਢ।
ਫੇਰ ਕੱਢਿਆ।
ਫੇਰ ਸੂਆ ਲੈ ਕੇ ਆਇਆ, ਸੂਆ ਮਾਰਿਆ ਉਹਨੇ ਪਿੱਛੇ ਤੇ ਮਾਰਿਆ ਤਾਂ ਮੜ ਜਾ ਕਿ ਜ਼ਿਆਦਾ ਨਹੀਂ ਮਾਰਿਆ,
ਇਹਦੇ ਪਾਸ ਤੇ ਨਹੀਂ ਹੈਗੇ।
ਲੱਗਿਆ ਨਹੀਂ ਹੈ ਉਹ
ਨਹੀਂ ਲੱਗਦਾ ਗਿਆ ਤਾ
ਨਾ ਜ਼ਖਮ ਤਾਂ ਹੈ ਨਹੀਂ ਕਿਤੇ।
ਬਸ। ਫਿਰ ਉਸਨੇ ਮਾਰਿਆ ਹੌਲੀ ਹੈ ਵੀ ਕਾਹਨੂੰ ਮਾਪਾ ਉਹ ਕਰਨਾ ਡਰਾਇਆ।